ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਹੜੀ ਸੰਗਤ ਤੇਜ਼ੀ ਤੇਜ਼ੀ ਦੇ ਵਿੱਚ ਭਾਵ ਕਿ ਕਾਹਲੀ ਕਾਹਲੀ ਪਾਠ ਕਰਦੀ ਹੈ, ਉਹਨਾਂ ਦੇ ਲਈ ਅੱਜ ਦੀ ਵੀਡੀਓ ਬੇਹੱਦ ਖਾਸ ਹੈ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖੋ ਤਾਂ ਕਿ ਅਸੀਂ ਜਾਣ ਸਕੀਏ ਤੇ ਸਾਡੇ ਨਾਲ ਸੰਗਤਾਂ ਕਿਹੜੇ-ਕਿਹੜੇ ਸ਼ਹਿਰ ਤੋਂ ਜੁੜ ਚੁੱਕੀਆਂ ਹਨ। ਤੇ ਸੰਗਤ ਜੀ, ਨਾਲ ਹੀ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਹੜੇ ਵੀ ਲੋਕ ਤੇਜ਼ੀ ਤੇਜ਼ੀ ਪਾਠ ਕਰਦੇ ਹਨ ਜਾਂ ਫਿਰ ਸਿਮਰਨ ਕਰਦੇ ਹਨ, ਪਰ ਕਰਦੇ ਬੜੀ ਕਾਹਲੀ ਨਾਲ ਹਨ, ਤੇਜ਼ੀ ਨਾਲ ਹਨ। ਤੇਜ਼ ਤੇਜ਼ ਪਾਠ ਜਾਂ ਸਿਮਰਨ ਕਰਨ ਦੇ ਨਾਲ ਕੀ ਹੁੰਦਾ ਹੈ, ਆਓ ਆਪਾਂ ਜਾਣਦੇ ਹਾਂ। ਉਸ ਤੋਂ ਪਹਿਲਾਂ ਬਾਬਾ ਨੰਦ ਸਿੰਘ ਜੀ ਦੀ ਇੱਕ ਸਾਖੀ ਸੁਣੋ। ਸਾਧ ਸੰਗਤ ਜੀ, ਤੁਹਾਨੂੰ ਸਾਰੀ ਗੱਲ ਸਮਝ ਦੇ ਵਿੱਚ ਆ ਜਾਵੇਗੀ। ਬਾਬਾ ਨੰਦ ਸਿੰਘ ਜੀ ਤੁਹਾਨੂੰ ਦੱਸਣਗੇ ਉਹਨਾਂ ਦੇ ਜੀਵਨ ਦੀ ਹੱਡ ਬੀਤੀ ਕੀ ਹੁੰਦੀ ਹੈ। ਇੱਕ ਦਿਨ ਬਾਬਾ ਨੰਦ ਸਿੰਘ ਜੀ ਜਦੋਂ ਤਰਨ ਤਾਰਨ ਸਾਹਿਬ ਗਏ ਹੋਏ ਸੀ ਤੇ ਉਦੋਂ ਭਾਈ ਜਵਾਹਰ ਸਿੰਘ ਨਾਂ ਦਾ ਇੱਕ ਪ੍ਰੇਮੀ ਬਾਬਾ ਜੀ ਦੇ ਕੋਲ ਚੱਲ ਕੇ ਆਇਆ। ਬੇਨਤੀ ਕੀਤੀ, ਕਹਿਣ ਲੱਗਾ, ਜੀ ਜਦੋਂ ਵੀ ਮੈਂ ਪਾਠ ਕਰਦਾ ਮੇਰਾ ਮਨ ਨਹੀਂ ਲੱਗਦਾ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਭਾਈ ਜੇ ਤੇਰਾ ਮਨ ਹੀ ਨਹੀਂ ਲੱਗਦਾ ਫਿਰ ਇਹ ਤੂੰ ਮਨ ਨੂੰ ਗੁਰੂ ਸਾਹਿਬ ਦੇ ਕੋਲ ਦੇ ਕੋਲ ਦੇ ਦੇਣਾ ਸੀ, ਵੇਚ ਦੇਣਾ ਸੀ। ਮਨ ਵੇਚੇ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ। ਆਪਣਾ ਮਨ ਵੇਚ ਦੇ। ਕਹਿਣ ਲੱਗਾ, ਜੀ ਮੇਰਾ ਤਾਂ ਅੰਮ੍ਰਿਤ ਛਕਿਆ ਹੋਇਆ। ਬਾਬਾ ਜੀ ਕਹਿੰਦੇ, ਕਮਾਲ ਦੀ ਗੱਲ ਹੋ ਗਈ ਭਾਈ, ਅੰਮ੍ਰਿਤ ਤੇਰਾ ਛਕਿਆ ਹੋਇਆ ਹੈ ਫਿਰ ਵੀ ਤੇਰਾ ਪਾਠ ਦੇ ਵਿੱਚ ਮਨ ਨਹੀਂ ਲੱਗਦਾ। ਇਹਦਾ ਮਤਲਬ ਤੈਨੂੰ ਕਿਸੇ ਚੰਗੇ ਸਾਧੂ ਦੀ, ਸੰਤ ਦੀ, ਸੰਗਤ ਦੀ ਜਿਹੜੀ ਚੰਗੀ ਉਹਦੀ ਲੋੜ ਹੈ, ਫਿਰ ਤੇਰਾ ਮਨ ਟਿਕਾਣੇ ਆ ਜਾਵੇਗਾ। ਕਹਿੰਦਾ, ਜੀ ਨਹੀਂ, ਮੈਂ ਸਾਧੂ ਸੰਤਾਂ ਨੂੰ ਮੰਨਦਾ ਹੀ ਨਹੀਂ, ਕਿਸੇ ਵੀ ਸਾਧੂ ਸੰਤ ਤੇ ਮੈਂ ਭਰੋਸਾ ਹੀ ਨਹੀਂ, ਮੇਰਾ ਭਰੋਸਾ ਹੀ ਨਹੀਂ ਬਣਦਾ, ਜਾਪਦਾ ਸਾਰੇ ਪਖੰਡੀ ਹਨ। ਬਾਬਾ ਜੀ ਕਹਿੰਦੇ ਕਿ ਭਾਈ ਫਿਰ ਤਾਂ ਤੂੰ ਮੈਨੂੰ ਇਉਂ ਦੱਸ, ਸਾਡੇ ਨਾਲ ਵੀ ਤੂੰ ਇੱਥੇ ਕਿਉਂ ਬਚਨ ਕਰਨ ਆਇਆ ਹੈ? ਕਿਉਂਕਿ ਕੁਝ ਲੋਕ ਸਾਨੂੰ ਵੀ ਸਾਧੂ ਸੰਤ ਕਹਿ ਦਿੰਦੇ ਹਨ, ਅਸੀਂ ਤਾਂ ਉਹਨਾਂ ਨੂੰ ਬਥੇਰਾ ਕਹਿੰਦੇ ਹਾਂ ਕਿ ਇਸ ਤਰ੍ਹਾਂ ਨਾ ਕਿਹਾ ਕਰੋ, ਪਰ ਉਹ ਸਾਨੂੰ ਕਹਿੰਦੇ ਹਨ। ਤੇ ਤੈਨੂੰ ਵੀ ਇਹ ਪਤਾ ਹੋਵੇਗਾ ਤੂੰ ਕਿਉਂ ਚੱਲ ਕੇ ਆਇਆ ਸਾਡੇ ਕੋਲ? ਕਹਿੰਦਾ, ਜੀ ਮੈਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਰਸਤਾ ਕੱਢ ਦਿਓਗੇ। ਫਿਰ ਬਾਬਾ ਜੀ ਕਹਿੰਦੇ ਕਿ ਚਲੋ ਇਹਨਾਂ ਗੱਲਾਂ ਨੂੰ ਇੱਕ ਪਾਸੇ ਰੱਖ ਦਿੰਦੇ ਹਾਂ, ਤੁਸੀਂ ਇਹ ਦੱਸੋ ਤੁਸੀਂ ਪਾਠ ਕਿਹੜੀ ਬਾਣੀ ਦਾ ਕਰਦੇ ਹੋ? ਕਹਿੰਦਾ, ਜੀ ਮੈਂ ਸ੍ਰੀ sukhmani sahib ਜੀ ਦਾ ਪਾਠ ਕਰਦਾ ਹਾਂ।
ਬਾਬਾ ਜੀ ਕਹਿੰਦੇ ਕਿ ਹੋ ਨਹੀਂ ਸਕਦਾ ਇਹ ਗੱਲ। ਕਹਿੰਦਾ ਜੀ ਨਹੀਂ, ਮੈਂ ਕਰਦਾ ਹਾਂ। ਬਾਬਾ ਜੀ ਕਹਿੰਦੇ ਤੂੰ ਝੂਠ ਬੋਲਦਾ ਹੈ। ਕਹਿੰਦਾ ਜੀ ਨਹੀਂ, ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਭਾਈ ਜਵਾਹਰ ਸਿੰਘ ਨੇ ਉੱਤਰ ਦਿੱਤਾ, ਉਦੋਂ ਦਾ ਮੈਂ ਝੂਠ ਹੀ ਨਹੀਂ ਬੋਲਿਆ ਅੱਜ ਤੱਕ। ਬਾਬਾ ਜੀ ਕਹਿੰਦੇ ਕਿ ਝੂਠੇ ਬੰਦੇ ਨੂੰ ਇਹੀ ਹੁੰਦਾ, ਇਹੀ ਪਹਿਲੀ ਚਲਾਕੀ ਹੁੰਦੀ ਹੈ, ਝੂਠ ਬੋਲ ਕੇ ਬੰਦਾ ਕਹਿ ਦਿੰਦਾ ਮੈਂ ਝੂਠ ਨਹੀਂ ਬੋਲਿਆ। ਝੂਠਾ ਬੰਦਾ ਵੀ ਕਦੇ ਕਹਿੰਦਾ ਹੈ ਕਿ ਮੈਂ ਝੂਠ ਬੋਲਿਆ ਨਹੀਂ। ਭਾਈ ਤੂੰ ਪਾਠ ਨਹੀਂ ਕਰਦਾ? ਕਹਿੰਦਾ ਜੀ ਮੈਂ ਕਰਦਾ। ਫਿਰ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਇਸ ਤਰ੍ਹਾਂ ਕਰੋ ਕਿ ਆਹ ਗੱਲ ਦਾ ਮੇਰੀ ਦਾ ਜਵਾਬ ਦਿਓ। ਉਹਨੇ ਪੁੱਛਿਆ ਕਿ ਬਾਬਾ ਜੀ ਨੇ ਇੱਕ ਪੰਕਤੀ ਪੜ੍ਹੀ, ਉਹਨਾਂ ਨੇ ਆਖਿਆ ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੇ, ਇਹ ਪੰਕਤੀ ਕਿੱਥੇ ਲਿਖੀ ਹੋਈ ਹੈ? ਉਹਨੇ ਜਦੋਂ ਇਹ ਦੱਸ ਦਿੱਤਾ, ਕਹਿੰਦਾ ਜੀ ਇਹ ਤਾਂ ਸ੍ਰੀ Sukhmani Sahib ਜੀ ਦੇ ਵਿੱਚ ਲਿਖੀ ਹੋਈ ਹੈ। ਫਿਰ ਬਾਬਾ ਨੰਦ ਸਿੰਘ ਜੀ ਨੇ ਇੱਕ ਹੋਰ ਉੱਥੇ ਪੰਕਤੀ ਪੜ੍ਹੀ ਗੁਰਬਾਣੀ ਦੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਚਾਰੀ ਹੋਈ, ਸਾਧ ਕੀ ਮਹਿਮਾ ਵੇਦ ਨ ਜਾਣੇ, ਜੇਤਾ ਸੁਣਿਓ ਤੇਤਾ ਬਖਾਨਿਓ। ਬਾਬਾ ਜੀ ਨੇ ਆਖਿਆ ਕਿ ਭਾਈ ਇਹ ਪੰਕਤੀ ਕਿੱਥੇ ਲਿਖੀ ਹੈ? ਕਹਿੰਦਾ ਜੀ Sukhmani Sahib ਜੀ ਦੇ ਵਿੱਚ ਲਿਖੀ ਹੈ ਇਹ ਪੰਕਤੀ। ਬਾਬਾ ਜੀ ਕਹਿੰਦੇ ਕਿ ਠੀਕ ਹੈ ਭਾਈ, ਤੁਸੀਂ ਇਹ ਦੱਸੋ ਕਿ ਇਹ ਪੰਕਤੀ ਕਿੱਥੇ ਲਿਖੀ ਹੈ? ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ, ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ। ਉਹਨੇ ਬਹੁਤ ਤੇਜ਼ੀ ਦੇ ਨਾਲ, ਜਿਵੇਂ ਆਪਾਂ ਹਾਜ਼ਰ ਜਵਾਬ ਹੋ ਜਾਂਦੇ ਹਾਂ, ਕਹਿਣ ਲੱਗਾ ਬਾਬਾ ਜੀ ਇਹ ਵੀ Sukhmani Sahib ਦੇ ਵਿੱਚ ਹੀ ਲਿਖੀ ਹੋਈ ਹੈ। ਫਿਰ ਬਾਬਾ ਜੀ ਕਹਿੰਦੇ ਕਮਾਲ ਦੀ ਗੱਲ ਹੋ ਗਈ ਭਾਈ, ਜੇ ਤੈਨੂੰ ਪਤਾ ਹੈ ਕਿ ਇਹ ਪੰਕਤੀਆਂ Sukhmani Sahib ਜੀ ਦੇ ਵਿੱਚ ਦਰਜ ਹਨ, ਇਹਨਾਂ ਪੰਕਤੀਆਂ ਦੇ ਵਿੱਚ ਤਾਂ ਸਾਧੂ ਦੀ ਮਹਿਮਾ ਦੱਸੀ ਹੋਈ ਹੈ, ਤੇ ਤੂੰ ਕਹਿੰਦਾ ਹੈ ਕਿ ਸਾਧੂਆਂ ਨੂੰ ਮੰਨਦਾ ਨਹੀਂ। ਫਿਰ ਬਾਬਾ ਜੀ ਨੇ ਇਸ ਤਰ੍ਹਾਂ ਕਿਹਾ ਕਿ ਤੂੰ Sukhmani Sahib ਜੀ ਦਾ ਭਾਈ ਪਾਠ ਕਰਦਾ, ਗੁਰੂ ਅਰਜਨ ਦੇਵ ਜੀ ਦੀ ਰਚਨਾ ਤੇ ਪੈਰ ਧਰ ਕੇ ਲੰਘ ਜਾਣਾ, ਅੱਗੇ ਭਾਵ ਕੇ ਪੜ੍ਹਦਾ ਤਾਂ ਹੈ, ਪਰ ਜੋ ਬਾਣੀ ਕਹਿੰਦੀ ਹੈ ਉਹਨੂੰ ਮੰਨਦਾ ਨਹੀਂ। ਇਹ ਬਾਣੀ ਵਿੱਚ ਤਾਂ ਸਾਧੂਆਂ ਦੀ ਮਹਿਮਾ ਦੱਸੀ ਹੈ। ਚੰਗੇ ਸਾਧੂ ਮਹਾਂਪੁਰਖ ਸਾਨੂੰ ਰੱਬ ਨਾਲ, ਗੁਰੂ ਨਾਲ ਜੋੜਦੇ ਹਨ, ਕਈ ਵਾਰ ਸਿੱਧਾ ਨਹੀਂ ਜੁੜਿਆ ਜਾਂਦਾ, ਇਸ ਕਰਕੇ ਤੂੰ ਸਾਧੂ ਸੰਤਾਂ ਨੂੰ ਮੰਨਦਾ ਨਹੀਂ। ਇਹਦਾ ਮਤਲਬ ਤੂੰ Sukhmani Sahib ਪੜ੍ਹ ਕੇ ਵੀ ਪੜ੍ਹਦਾ ਨਹੀਂ। ਬਾਕੀ ਜਦੋਂ ਤੂੰ ਪੜ੍ਹਦਾ ਫਿਰ ਉਹਦੇ ਮਨ ਦੀ ਗੱਲ ਵੀ ਦੱਸ ਦਿੱਤੀ, ਬੜੀ ਕਾਹਲ ਦੇ ਨਾਲ ਪੜ੍ਹਦਾ ਹੈ, ਤੇਰੇ ਮਨ ਦੇ ਵਿੱਚ ਭੋਰਾ ਵੀ ਟਿਕਾ ਸ਼ਾਂਤੀ ਨਹੀਂ ਹੁੰਦੀ। ਕਹਿਣ ਲੱਗਾ ਬਾਬਾ ਜੀ ਸੱਚ ਗੱਲ ਹੈ, ਮੈਂ ਜਦੋਂ ਵੀ ਪਾਠ ਕਰਦਾ ਹਾਂ ਜਾਂ ਸਿਮਰਨ ਕਰਦਾ ਹਾਂ, ਮੈਂ ਤਾਂ ਬੜੀ ਤੇਜ਼ੀ ਦੇ ਨਾਲ, ਮੈਂ ਤਾਂ ਪੰਤਾਲੀ ਕੁ ਮਿੰਟਾਂ ਦੇ ਵਿੱਚ ਭਾਵ ਦੋ Sukhmani Sahib ਦੇ ਪਾਠ ਕਰ ਦਿੰਦਾ ਹਾਂ। ਕਈ ਵਾਰੀ ਇਸ ਤਰ੍ਹਾਂ ਵੀ ਕਹਿ ਦਿੱਤਾ ਕਿ ਉਹਨੇ ਮੇਰਾ ਪਾਠ ਤਾਂ ਬੜੀ ਜਲਦੀ ਹੀ ਸਮਾਪਤ ਹੋ ਜਾਂਦਾ ਹੈ। ਬਾਬਾ ਜੀ ਕਹਿੰਦੇ ਕਿ ਭਾਈ ਨਹੀਂ, ਇਹ ਠੀਕ ਗੱਲ ਨਹੀਂ, ਪਾਠ ਕਰਦੇ ਸਮੇਂ ਕਦੇ ਵੀ ਕਾਹਲੀ ਨਹੀਂ ਕਰਨੀ, ਕਿਉਂਕਿ ਕਾਹਲੀ ਕਰਨਾ ਇਸ ਤਰ੍ਹਾਂ ਹੈ ਕਿ ਇਹਦੇ ਨਾਲ ਮਨ ਨੂੰ ਕਦੇ ਵੀ ਸ਼ਾਂਤੀ ਨਹੀਂ ਆ ਸਕਦੀ। ਫਿਰ ਬਾਬਾ ਜੀ ਨੇ ਦੱਸਿਆ ਕਿ ਬੰਦੇ ਨੂੰ ਇੱਕ ਦਿਨ ਦੇ ਵਿੱਚ ਇਹ ਜਿਹੜੇ ਚੌਵੀ ਹਜ਼ਾਰ ਸਵਾਸ ਰੱਬ ਵੱਲੋਂ ਦਿੱਤੇ ਜਾਂਦੇ ਹਨ, ਜਦੋਂ ਆਪਾਂ ਤੇਜ਼ੀ ਤੇਜ਼ੀ ਪਾਠ ਕਰਦੇ ਹਾਂ ਉਦੋਂ ਖੂਨ ਦਾ ਜਿਹੜਾ ਵਹਾਅ ਹੁੰਦਾ ਹੈ ਉਹ ਵੀ ਤੇਜ਼ ਹੋ ਜਾਂਦਾ ਹੈ। ਇਸ ਕਰਕੇ ਉਹ ਜਿਹੜੇ ਸਵਾਸ ਹਨ ਤੇਜ਼ੀ ਨਾਲ ਨਿਕਲਣ ਲੱਗ ਜਾਂਦੇ ਹਨ। ਚੌਵੀ ਹਜ਼ਾਰ ਦੀ ਜਗ੍ਹਾ ਕਈ ਵਾਰੀ ਅਠਾਈ ਹਜ਼ਾਰ, ਸਤਾਈ ਹਜ਼ਾਰ ਸਵਾਸ ਨਿਕਲ ਜਾਂਦੇ ਹਨ। ਇੱਦਾਂ ਬੰਦਾ ਰੱਬ ਵੱਲੋਂ ਮਿਲੀ ਹੋਈ ਜਿਹੜੀ ਕਰਮਾਂ ਦੀ ਉਹ ਜਿਹੜੀ ਖੇਡ ਹੈ ਸਾਰੀ, ਉਹ ਜਿਹੜੇ ਸਵਾਸ ਹਨ ਪਹਿਲਾਂ ਹੀ ਪੂਰੇ ਹੋ ਜਾਂਦੇ ਹਨ। ਇਸ ਕਰਕੇ ਕ੍ਰੋਧੀ ਬੰਦੇ ਦੀ, ਕਾਮੀ ਬੰਦੇ ਦੀ ਬਹੁਤੀ ਲੰਮੀ ਉਮਰ ਨਹੀਂ ਹੁੰਦੀ, ਉਹਨਾਂ ਦਾ ਭੋਗ ਪੈ ਜਾਂਦਾ ਹੈ। ਕਿਉਂ ਪੈ ਜਾਂਦਾ ਹੈ? ਕਿਉਂਕਿ ਜਦੋਂ ਆਪਾਂ ਤੇਜ਼ੀ ਦੇ ਨਾਲ ਕਰਾਂਗੇ, ਸਾਰੇ ਕਾਰਜ ਕਾਹਲੀ ਕਾਹਲੀ ਵਿੱਚ ਕਰਾਂਗੇ, ਕਈ ਵਾਰ ਓਨੀਆਂ ਗਲਤੀਆਂ ਜ਼ਿਆਦਾ ਹੁੰਦੀਆਂ ਹਨ। ਤੇਜ਼ੀ ਵਿੱਚ ਕੀਤੇ ਕੰਮ ਵਾਰ-ਵਾਰ ਕਰਨੇ ਪੈਂਦੇ ਹਨ, ਇੰਨਾ ਹੀ ਨਹੀਂ ਕਈ ਵਾਰ ਕਰਨੇ ਪੈਂਦੇ ਹਨ। ਕਾਹਲੀ ਕਰਨਾ, ਇਹਦੇ ਨਾਲ ਸਵਾਸਾਂ ਦੀ ਗਿਣਤੀ ਵੱਧ ਜਾਂਦੀ ਹੈ, ਤੇਜ਼ੀ ਨਾਲ ਨਿਕਲਦੇ ਹਨ। ਤੇ ਬਾਕੀ ਠਹਿਰਾਅ ਦੇ ਨਾਲ ਜੇ ਬਾਣੀ ਪੜ੍ਹੀ ਹੋਵੇ, ਅਰਥ ਵੀ ਆਪਣੇ ਆਪ ਕਈ ਵਾਰੀ ਸਪਸ਼ਟ ਹੁੰਦੇ ਹਨ। ਜਿਵੇਂ ਤੈਨੂੰ ਨਹੀਂ ਸਨ ਹੋਏ, ਤੂੰ ਕਾਹਲੀ ਕਾਹਲੀ ਬਾਣੀ ਪੜ੍ਹਦਾ ਜਾਂਦਾ, ਜਿਹਦੇ ਕਰਕੇ ਤੈਨੂੰ ਪਤਾ ਹੀ ਨਹੀਂ ਕਿ ਸਾਧੂਆਂ ਦੀ ਮਹਿਮਾ ਗੁਰੂ ਅਰਜਨ ਦੇਵ ਜੀ ਨੇ ਬਾਣੀ ਵਿੱਚ ਲਿਖੀ ਹੈ। ਉਹ ਪ੍ਰੇਮੀ ਭਾਈ ਜਵਾਹਰ ਸਿੰਘ ਫਿਰ ਬਦਲ ਗਿਆ, ਮਨ ਉਹਦਾ ਲੰਮੇ ਪੈ ਗਿਆ। ਉਹਨੇ ਬਾਬਾ ਨੰਦ ਸਿੰਘ ਜੀ ਨੂੰ ਮੱਥਾ ਟੇਕਿਆ, ਮਾਫੀ ਵੀ ਮੰਗੀ, ਬਾਬਾ ਜੀ ਅੱਜ ਤੋਂ ਬਾਅਦ ਮੈਂ ਇਸ ਤਰ੍ਹਾਂ ਨਹੀਂ ਕਰਾਂਗਾ। ਜੇਕਰ ਤੇਜ਼ੀ ਦੇ ਨਾਲ ਪਾਠ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਹਨ, ਬੰਦੇ ਦੇ ਸਵਾਸ ਚੌਵੀ ਹਜ਼ਾਰ ਦੀ ਜਗ੍ਹਾ ਸਤਾਈ ਅਠਾਈ ਹਜ਼ਾਰ ਨਿਕਲਣੇ ਸ਼ੁਰੂ ਹੋ ਜਾਂਦੇ ਹਨ, ਫਿਰ ਤਾਂ ਰੱਬ ਵੱਲੋਂ ਮਿਲੀ ਪੂੰਜੀ ਜਲਦੀ ਖਤਮ ਹੋ ਜਾਂਦੀ ਹੈ, ਸਵਾਸਾਂ ਦੀ ਪੂੰਜੀ। ਇਹ ਮੈਂ ਨਹੀਂ ਕਰਾਂਗਾ, ਸਹਿਜ ਨਾਲ ਜੇ ਮੈਂ ਪਾਠ ਕਰਾਂਗਾ, ਸਿਮਰਨ ਕਰਾਂਗਾ, ਉਹਦੇ ਨਾਲ ਕੀ ਹੋਵੇਗਾ? ਮਨ ਨੂੰ ਸ਼ਾਂਤੀ, ਮਨ ਨੂੰ ਟਿਕਾ। ਜੇ ਕੋਈ ਸਾਨੂੰ ਸੁਣ ਰਿਹਾ ਹੈ ਉਹਦੇ ਮਨ ਨੂੰ ਵੀ ਸੁੱਖ ਮਿਲੇਗਾ। ਕਾਹਲੀ ਨਾਲ ਕਰੇਗਾ ਤੇ ਸਮਝ ਨਹੀਂ ਆਵੇਗੀ। ਵੈਸੇ ਵੀ ਬਾਬਾ ਨੰਦ ਸਿੰਘ ਜੀ ਕਹਿੰਦੇ, ਆਮ ਗੱਲਬਾਤ ਕਰਦਿਆਂ ਜੇ ਅਸੀਂ ਤੇਜ਼ੀ ਨਾਲ ਬੋਲ ਦਈਏ, ਕਈ ਵਾਰੀ ਸਾਹਮਣੇ ਵਾਲੇ ਬੰਦੇ ਨੂੰ ਸਮਝ ਨਹੀਂ ਲੱਗਦੀ, ਦੁਬਾਰਾ ਦੁਬਾਰਾ ਉਹ ਗੱਲ ਕਹਿਣੀ ਪੈਂਦੀ ਹੈ। ਇਸ ਕਰਕੇ ਇਹ ਤਾਂ ਰੱਬੀ ਧੁਰ ਕੀ ਬਾਣੀ ਹੈ, ਇਹ ਤਾਂ ਸਤਿਗੁਰ ਦੀ ਇਲਾਹੀ ਬਾਣੀ ਹੈ, ਜਿਨ੍ਹਾਂ ਨੂੰ ਸਾਡੇ ਵੱਡਿਆਂ ਨੇ ਗਾਇਆ। ਪਹਿਲਾਂ ਗੁਰੂ ਨਾਨਕ ਸਾਹਿਬ ਜੀ ਗਾਉਂਦੇ ਰਹੇ, ਫਿਰ ਇਹ ਗੁਰੂ ਅਰਜਨ ਦੇਵ ਜੀ ਦੀ ਬਾਣੀ ਪਹਿਲਾਂ ਉਹਨਾਂ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ, ਫਿਰ ਸਾਡੇ ਵੱਡੇ ਬਜ਼ੁਰਗ, ਵੱਡੇ ਬਾਬੇ, ਬਾਬਾ ਬੁੱਢਾ ਸਾਹਿਬ ਜੀ ਵਰਗੇ ਇਹਨਾਂ ਨੂੰ ਗਾਉਂਦੇ ਰਹੇ, ਫਿਰ ਪੁਰਾਤਨ ਸਿੱਖ ਗਾਉਂਦੇ ਰਹੇ, ਸਿੰਘ ਗਾਉਂਦੇ ਰਹੇ, ਅੱਜ ਆਪਾਂ ਗਾ ਰਹੇ ਹਾਂ।
ਇਹ ਕਰਮਾਂ ਵਾਲੀ ਬਾਣੀ ਹੈ, ਇਸ ਕਰਕੇ ਇਹਨੂੰ ਬੜੇ ਸਹਿਜ ਨਾਲ, ਵਾਹਿਗੁਰੂ ਨਾਲ ਪਿਆਰ ਵਿੱਚ ਆ ਕੇ ਇਹ ਬਾਣੀ ਗਾਇਨ ਕਰਨੀ ਚਾਹੀਦੀ ਹੈ। ਉਹ ਪ੍ਰੇਮੀ ਨੇ ਹੱਥ ਜੋੜੇ ਤੇ ਜਵਾਹਰ ਸਿੰਘ ਨੇ ਆਖਿਆ, ਬਾਬਾ ਜੀ, ਮੈਥੋਂ ਤਾਂ ਬਹੁਤ ਭੁੱਲ ਹੋ ਗਈ। ਅੱਜ ਤੋਂ ਬਾਅਦ ਮੇਰੇ ਘਰ ਦੇ ਵਿੱਚ ਜਿਹੜੇ ਵੀ ਜੀ ਤੇਜ਼ੀ ਨਾਲ ਪਾਠ ਕਰਦੇ ਹਨ, ਉਹਨਾਂ ਨੂੰ ਮੈਂ ਸਮਝਾਵਾਂਗਾ। ਇਹ ਜਿਹੜੀ ਵਿਧੀ ਤੁਸੀਂ ਮੈਨੂੰ ਦੱਸ ਦਿੱਤੀ, ਇਹ ਕਿਸੇ ਹੋਰ ਨੇ ਅੱਜ ਤੱਕ ਮੈਨੂੰ ਨਹੀਂ ਦੱਸੀ ਸੀ। ਮੱਥਾ ਟੇਕ ਕੇ ਉਹ ਤਾਂ ਚਲਾ ਗਿਆ, ਪਰ ਉਸ ਤੋਂ ਬਾਅਦ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਇੱਥੇ ਉਹਨਾਂ ਨੇ ਆ ਕੇ ਦੀਵਾਨ ਸਜਾਏ। ਇੱਥੇ ਵੀ ਸੰਗਤਾਂ ਨੂੰ ਪ੍ਰੇਰਨਾ ਦਿੱਤੀ ਕਿ ਕੁਝ ਸਮਾਂ ਬੀਤਿਆ, ਇਹ ਪ੍ਰੇਮੀ ਫਿਰ ਬਾਬਾ ਨੰਦ ਸਿੰਘ ਜੀ ਦੇ ਕੋਲ ਨਾਨਕਸਰ ਦਰਸ਼ਨ ਕਰਨ ਦੇ ਵਾਸਤੇ ਆਇਆ। ਫਿਰ ਬਾਬਾ ਜੀ ਨੇ ਪੁੱਛਿਆ ਕਿ ਭਾਈ, ਹੁਣ ਤੇਰੇ ਮਨ ਦਾ ਕੀ ਹਾਲ ਹੈ? ਹੁਣ ਤੇਰਾ ਮਨ ਲੱਗ ਜਾਂਦਾ ਹੈ ਬਾਣੀ ਪੜ੍ਹਨ ਵਿੱਚ? ਕਹਿੰਦਾ, ਜੀ ਬਿਲਕੁਲ ਲੱਗ ਜਾਂਦਾ ਹੈ ਬਾਬਾ ਜੀ, ਜਿਹੜੀ ਵਿਧੀ ਤੁਸੀਂ ਮੈਨੂੰ ਦੱਸੀ ਹੈ ਉਹ ਵਿਧੀ ਨਾਲ ਜਦੋਂ ਮੈਂ ਪਾਠ ਕੀਤਾ, ਪਹਿਲਾਂ ਤਾਂ ਮੈਂ ਪੌਣੇ ਇੱਕ ਘੰਟੇ ਵਿੱਚ ਹੀ ਪਾਠ ਕਰ ਦਿੰਦਾ ਸੀ, ਕਈ ਵਾਰ ਦੋ ਪਾਠ ਵੀ ਹੋ ਜਾਂਦੇ ਸੀ। ਹੁਣ ਤਾਂ ਇੱਕ ਇੱਕ ਅਸ਼ਟਪਦੀ ਨੂੰ ਮੈਂ ਸਮਝ ਸਮਝ ਕੇ ਕਰਦਾ, ਇੰਨਾ ਸਮਝ ਕੇ ਕਰਦਾ ਕਿ ਮੈਥੋਂ ਕੁਝ ਅਸ਼ਟਪਦੀਆਂ ਹੀ ਹੁੰਦੀਆਂ ਹਨ। ਕਈ ਵਾਰੀ ਤਾਂ ਦੋ ਦਿਨਾਂ ਵਿੱਚ ਮੈਂ ਭੋਗ ਪਾਉਂਦਾ ਹਾਂ Sukhmani Sahib ਦਾ। ਇੰਨਾ ਸਹਿਜ ਅਵਸਥਾ ਦੇ ਵਿੱਚ ਆ ਕੇ ਬਾਣੀ ਪੜ੍ਹੀ ਜਾਂਦੀ ਹੈ, ਮਨ ਵੀ ਪੂਰਾ ਲੱਗਦਾ ਹੈ ਤੇ ਮੈਨੂੰ ਇਉਂ ਲੱਗਦਾ ਹੈ ਕਿ ਸਤਿਗੁਰੂ ਜੀ, ਇਹ ਜਿਹੜੀ ਬਾਣੀ ਹੈ, ਜੇ ਅੱਜ ਪੜ੍ਹਨ 'ਚ ਮੇਰਾ ਦਿਲ ਲੱਗ ਮੇਰਾ ਦਿਲ ਲੱਗ ਰਿਹਾ ਹੈ, ਇਹ ਸਾਧੂਆਂ ਦੀ ਮਹਿਮਾ ਹੀ ਹੈ ਜੋ ਬਾਣੀ ਵਿੱਚ ਦੱਸੀ ਗਈ ਹੈ। ਕਹਿਣ ਲੱਗਾ, ਬਾਬਾ ਜੀ, ਮੈਂ ਤਾਂ ਕਿਸੇ ਸਾਧੂ ਸੰਤ ਮਹਾਤਮਾ ਨੂੰ ਮੰਨਦਾ ਨਹੀਂ ਸੀ, ਇਸ ਕਰਕੇ ਹੁਣ ਮੇਰਾ ਯਕੀਨ ਹੋ ਗਿਆ ਸਾਧੂ ਸੰਤ ਹੁੰਦੇ ਹਨ। ਬਾਬਾ ਜੀ ਕਹਿੰਦੇ, ਅਸਲ ਗੱਲ ਪਤਾ ਕੀ ਹੈ, ਤੇਰਾ ਮਨ ਕਿਉਂ ਨਹੀਂ ਸੀ ਲੱਗਦਾ? ਅਸੀਂ ਬਾਣੀ ਤਾਂ ਪੜ੍ਹੀ ਜਾਂਦੇ ਹਾਂ, ਪਰ ਜੋ ਬਾਣੀ ਕਹਿੰਦੀ ਹੈ ਉਹ ਅਸੀਂ ਮੰਨਦੇ ਨਹੀਂ। ਕਹਿਣਾ ਬਾਣੀ ਵਿੱਚ ਤਾਂ ਸਾਧੂਆਂ ਦੀ ਮਹਿਮਾ ਲਿਖੀ ਹੋਈ ਹੈ ਤੇ ਲੋਕ ਸਾਧੂਆਂ ਨੂੰ ਮੰਨਦੇ ਨਹੀਂ, ਉਹਨਾਂ ਦਾ ਮਨ ਕਿਵੇਂ ਟਿਕਾਣੇ ਵਿੱਚ ਆਵੇਗਾ? ਇਸ ਕਰਕੇ ਸੀਸ ਨਿਵਾਇਆ ਕੀਆ ਥੀਆ ਜਾਂ ਰਿੱਧੇ ਕੁਸੱਦੇ ਜਾਏ। ਜੇ ਸੀਸ ਵੀ ਝੁਕਾਉਣਾ ਗੁਰੂ ਦੇ ਅੱਗੇ, ਪਰ ਗੱਲ ਨਹੀਂ ਮੰਨਣੀ, ਮਨ ਕਿਵੇਂ ਬੰਦੇ ਦਾ ਟਿਕ ਜਾਏਗਾ? ਨਹੀਂ ਟਿਕ ਸਕਦਾ। ਫਿਰ ਬਾਬਾ ਜੀ ਨੇ ਇੱਕ ਬਹੁਤ ਵੱਡੀ ਉੱਥੇ ਗੱਲ ਕਹੀ, ਕਹਿੰਦੇ ਕਿ ਦੇਖੋ, ਜਿਹੜੀ ਚੀਜ਼ ਦੀ ਬੰਦੇ ਨੂੰ ਸਮਝ ਨਹੀਂ, ਉਹ ਬੰਦੇ ਦਾ ਮਨ ਉਹਦੇ ਵਿੱਚ ਕਿਵੇਂ ਲੱਗੇਗਾ? ਹੁਣ ਬਾਣੀ ਨੂੰ ਤੇਜ਼ੀ ਨਾਲ ਪੜ੍ਹਦੇ ਹਾਂ, ਬਾਣੀ ਦੇ ਅਰਥ ਨਹੀਂ ਆਪਾਂ ਸਮਝਦੇ, ਉਹਦੇ ਵਿੱਚ ਮਨ ਕਿਵੇਂ ਲੱਗ ਜਾਵੇਗਾ? ਬੰਦੇ ਦਾ ਮਨ ਉਸੇ ਚੀਜ਼ ਵਿੱਚ ਲੱਗਦਾ ਹੈ। ਮਨ ਇਹੋ ਜਿਹਾ ਜਿਹਦੀ ਉਹਨੂੰ ਸਮਝ ਪੈਂਦੀ ਹੈ, ਸਮਝ ਪਵੇਗੀ ਤੇ ਮਨ ਟਿਕੇਗਾ। ਇਸ ਕਰਕੇ ਭਾਈ ਤੈਨੂੰ ਸਮਝ ਨਹੀਂ ਸੀ ਬਾਣੀ ਕਿਵੇਂ ਪੜ੍ਹੀਦੀ ਹੈ, ਹੁਣ ਸਾਧੂਆਂ ਦੀ ਮਹਿਮਾ ਦਾ ਵੀ ਪਤਾ ਲੱਗ ਗਿਆ, ਸਭ ਕੁਛ ਗਿਆਨ ਹੋ ਗਿਆ, ਹੁਣ ਤੁਹਾਡਾ ਮਨ ਟਿਕਾਣੇ ਆ ਗਿਆ। ਜਿਹੜਾ ਬਾਬਾ ਜੀ ਕਹਿੰਦੇ ਹਨ, ਹੁਣ ਜਿਹੜੇ ਤੇਜ਼ੀ ਤੇਜ਼ੀ ਪਾਠ ਕਰਕੇ ਲੰਘ ਜਾਂਦੇ ਹਨ ਤੇਜ਼ੀ ਤੇਜ਼ੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਬਾਣੀ ਕੀ ਕਹਿ ਰਹੀ ਹੈ। ਬਾਣੀ ਤਾਂ ਕਹਿ ਰਹੀ ਹੈ ਸਾਧ ਕੀ ਧੂਰ ਕਰੋ ਇਸ਼ਨਾਨ, ਸੰਤਾਂ ਦੇ ਚਰਨਾਂ ਦੀ ਧੂੜੀ ਦਾ ਇਸ਼ਨਾਨ ਕਰ। ਸਾਧ ਉੱਪਰ ਜਾਈਏ ਕੁਰਬਾਨ, ਤੂੰ ਸੰਤਾਂ ਤੋਂ ਬਲਿਹਾਰੇ ਹੋ ਜਾ। ਇਹ ਸਾਧੂ ਸੰਤਾਂ ਤੋਂ ਸਦਕੇ ਜਾ। ਸਾਧ ਸੇਵਾ ਵਡ ਭਾਗੀ ਪਾਈਏ, ਸੰਤਾਂ ਕੀ ਸੇਵਾ ਤਾਂ ਭਾਗਾਂ ਨਾਲ ਮਿਲਦੀ ਹੈ। ਕੀ ਹੁੰਦਾ ਸੰਤਾਂ ਦੀ ਸੰਗਤ ਮਿਲ ਕੇ ਸਾਧ ਸੰਗਤ ਹਰ ਕੀਰਤਨ ਗਾਈਏ। ਸੰਤਾਂ ਦੀ ਸੰਗਤ ਵਿੱਚ ਰੱਬ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਬੰਦਾ ਮੱਲੋ ਮੱਲੀ ਰੱਬ ਦਾ ਨਾਮ ਜਪਣ ਲੱਗ ਜਾਂਦਾ ਹੈ ਤੇ ਤੇਜ਼ੀ ਨਾਲ ਜਿਹੜੇ ਪਾਠ ਕਰਦੇ ਹਨ ਉਹਨਾਂ ਬਾਰੇ ਬਾਬਾ ਜੀ ਨੇ ਆਖਿਆ ਕਿ ਦੇਖੋ ਭਾਈ, ਹਰ ਕਾ ਬਿਲੋਵਣਾ ਬੁਲਾਵੋ ਮੇਰਾ ਭਾਈ ਸਹਿਜ ਬੁਲਾਵੋ, ਜੈਸੇ ਤਤ ਨ ਜਾਈ ਹਰ ਕਾ ਬਿਲਵਾਨਾ। ਕਿਉਂ ਦੇਖੋ ਜੀ, ਕਈ ਲੋਕ ਜਿਹੜੇ ਹੁੰਦੇ ਹਨ ਜਦੋਂ ਬਹੁਤ ਤੇਜ਼ੀ ਨਾਲ ਮਧਾਣੀ ਲਾ ਦਿੰਦੇ ਹਨ, ਜਦੋਂ ਉਹ ਕਾਹਲੀ ਨਾਲ ਰਿੜਕਦੇ ਹਨ ਤੇ ਮੱਖਣ ਵਿੱਚ ਹੀ ਘੁਲ ਜਾਂਦਾ ਹੈ। ਜਿਵੇਂ ਦੁੱਧ ਨੂੰ ਸਹਿਜੇ ਸਹਿਜੇ ਰਿੜਕਿਆ ਜਾਂਦਾ ਹੈ, ਦਹੀਂ ਨੂੰ ਹੌਲੀ ਹੌਲੀ, ਤਿਵੇਂ ਮਨ ਨੂੰ ਸਹਿਜ ਅਵਸਥਾ ਵਿੱਚ ਰੱਖ ਕੇ ਰੱਬ ਦਾ ਸਿਮਰਨ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਸਹਿਜੇ ਸਹਿਜੇ ਹੀ ਪਾਠ ਕਰਨਾ ਚਾਹੀਦਾ ਹੈ। ਵਾਹਿਗੁਰੂ ਵਾਹਿਗੁਰੂ ਵਾਰ-ਵਾਰ ਕਹਿਣਾ, ਉਹ ਵੀ ਹੌਲੀ ਹੌਲੀ ਸਹਿਜ ਅਵਸਥਾ ਦੇ ਵਿੱਚ, ਇਹ ਭਗਤਾਂ ਨੇ ਯੁਕਤੀ ਸਾਨੂੰ ਦੱਸੀ ਹੈ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।